ਲੋ, ਹਲੇ ਦੋ ਦਿਨ ਪਹਿਲਾਂ ਹੀ ਟਰੰਪ ਸਰਕਾਰ ਦੇ ਵੱਲੋਂ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਤੇ ਅੱਜ ਕਿਸਾਨਾਂ ਦੇ ਵੱਲੋਂ ਡੋਨਲਡ ਟਰੰਪ ਨੂੰ ਦੇ ਦਿੱਤਾ ਵੱਡਾ ਝਟਕਾ। ਤਾਂ ਇੱਧਰ ਕਿਸਾਨਾਂ ਦੇ ਵੱਲੋਂ ਕਰਤਾ ਵੱਡਾ ਐਲਾਨ, ਜਿਸ ਨੂੰ ਦੇਖ ਕੇ ਤੇ ਸੁਣ ਕੇ ਹੁਣ ਅਮਰੀਕਾ ਦੀ ਸਰਕਾਰ ਵੀ ਕੰਬ ਜਾਵੇਗੀ। ਆਖਰ ਕੀ ਅਜਿਹਾ ਐਲਾਨ ਕੀਤਾ, ਕਿਹੜਾ ਝਟਕਾ ਟਰੰਪ ਨੂੰ ਦਿੱਤਾ ਤਾਂ ਜੋ ਅਜਿਹੀ ਗਲਤੀ ਦੁਬਾਰਾ ਨਾ ਕਰੇ? ਇੱਕ ਵਾਰ ਤੁਹਾਨੂੰ ਕਿਸਾਨ ਲੀਡਰ ਬਲਬੀਰ ਸਿੰਘ ਰਾਜੇਵਾਲ ਦੀ ਜ਼ੁਬਾਨੀ ਸੁਣਨੀ ਪੈਣੀ ਆ।
ਜਿਸ ਤਰ੍ਹਾਂ ਕੱਲ੍ਹ ਅੰਮ੍ਰਿਤਸਰ ਦੇ ਹਵਾਈ ਅੱਡੇ ਉੱਤੇ ਅਮਰੀਕਾ ਦੀ ਸਰਕਾਰ ਨੇ ਆਪਣੇ ਹਵਾਈ ਫੌਜੀ ਹਵਾਈ ਜਹਾਜ਼ ਰਾਹੀਂ ਅ, ਮ, ਅਮਰੀਕਾ ਗਏ ਭਾਰਤ ਵਾਸੀਆਂ ਨੂੰ, ਪ੍ਰਵਾਸੀਆਂ ਨੂੰ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਅ, ਸਾਡੀ ਧਰਤੀ ਉੱਤੇ ਉਤਾਰਿਆ। ਇਹ ਇੱਕ ਤਰ੍ਹਾਂ ਨਾਲ ਇਸਨੇ ਸਾਰੇ ਦੇਸ਼ ਵਾਸੀਆਂ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ। ਉਹਨਾਂ ਦੇ ਮਾਣ ਸਨਮਾਨ ਤੇ ਅ, ਤਕੜੀ ਸੱਟ ਮਾਰੀ ਗਈ। ਇਹ ਨਿਰਾ ਅ, ਇਨਸਾਨੀ ਹੱਕਾਂ ਹਕੂਕਾਂ ਦਾ ਹੀ ਮਸਲਾ ਨਹੀਂ, ਇਹ ਸਮੁੱਚੇ ਦੇਸ਼ ਦੀ ਇੱਜ਼ਤ ਦਾ ਮਸਲਾ ਹੈ। ਤੇ ਅਮਰੀਕਾ ਨੇ ਆਪਣੀ ਥਾਣੇਦਾਰੀ ਦਿਖਾ ਕੇ ਇੱਥ- ਸਾਡੇ ਭਾਰਤ ਨੂੰ ਇੱਕ ਤਰ੍ਹਾਂ ਨਾਲ ਚੈਲੰਜ ਕੀਤਾ ਹੈ। ਸਾਡੇ ਉਹ ਜਿਹੜੇ ਬੱਚੇ ਜਿਨ੍ਹਾਂ ਦੇ ਹੱਥਕੜੀਆਂ ਪਹਿਨਾ ਕੇ ਚਾਲੀ ਘੰਟੇ ਲਗਾਤਾਰ ਹਵਾਈ ਜਹਾਜ਼ 'ਚ ਬਿਠਾ ਕੇ ਰੱਖੇ, ਉਹ ਕੋਈ ਕ੍ਰਿਮੀਨਲ ਨਹੀਂ ਸੀ। ਉਹ ਰੁਜ਼ਗਾਰ ਦੀ ਤਲਾਸ਼ ਵਿੱਚ ਅ, ਔਖੇ ਰਸਤੇ ਲੱਭ ਕੇ ਫਿਰ ਵੀ ਉੱਥੇ ਫਿਰ ਅਮਰੀਕਾ ਪੁੱਜੇ। ਜੇ ਉਹ ਗੈਰ ਕਾਨੂੰਨੀ ਸੀ, ਉਸ ਨੂੰ ਸਾਡੇ ਅੰਬੈਸੀਆਂ ਦੇ ਹਵਾਲੇ ਕਰ ਦੇਣਾ ਚਾਹੀਦਾ ਸੀ, ਪਰ ਇਸ ਤਰ੍ਹਾਂ ਕਰਨਾ ਇਹ ਤਾਂ ਭਾਰਤ ਦੀ ਪ੍ਰਭੂ ਸੱਤਾ ਉੱਤੇ ਇੱਕ ਤਰ੍ਹਾਂ ਦਾ ਹਮਲਾ ਹੈ। ਇਸ ਕਰਕੇ ਇਹਦੇ ਵਿਰੋਧ ਵਿੱਚ ਅ, ਇਹ ਪ੍ਰੋਟੈਸਟ ਵਜੋਂ ਕੱਲ੍ਹ ਨੂੰ ਅਮਰੀਕਾ ਦੇ ਰਾਸ਼ਟਰੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੁਤਲਾ ਸਾੜਨ ਵਾਸਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਜਲੰਧਰ ਦੇ ਪ੍ਰੈਸ ਕਲੱਬ ਅੱਗੇ ਗਿਆਰਾਂ ਵਜੇ ਇਕੱਠੇ ਹੋਵਾਂਗੇ ਤੇ ਉਸ ਦਾ ਪੁਤਲਾ ਸਾੜ ਕੇ ਰੋਸ ਜ਼ਾਹਰ ਕਰਾਂਗੇ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਜਲੰਧਰ ਦੇ ਪ੍ਰੈਸ ਕਲੱਬ ਨੇੜੇ ਹੈੱਡ ਪੋਸਟ ਆਫਿਸ ਉੱਥੇ ਇਕੱਠੇ ਹੋਵੋ। ਬਹੁਤ ਬਹੁਤ ਧੰਨਵਾਦ।
ਆ ਤੁਸੀਂ ਸੁਣਿਆ, ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਲੰਧਰ ਪ੍ਰੈਸ ਕਲੱਬ ਦੇ ਅੱਗੇ ਟਰੰਪ ਦਾ ਪੁਤਲਾ ਫੂਕਾਂਗੇ, ਕਿਉਂਕਿ ਵਿਰੋਧ ਕੀਤਾ ਜਾ ਰਿਹਾ। ਇੱਕ ਸੌ ਚਾਰ ਭਾਰਤੀਆਂ ਨੂੰ ਅਮਰੀਕਾ ਤੋਂ ਜਹਾਜ਼ ਚੜਾ ਕੇ ਭਾਰਤ ਦੇ ਵਿੱਚ ਭੇਜ ਦਿੱਤਾ, ਅਮਰੀਕਾ ਤੋਂ ਦੇਸ਼ ਨਿਕਾਲਾ ਦੇ ਦਿੱਤਾ, ਡਿਪੋਰਟ ਕਰ ਦਿੱਤੇ ਉਹ ਭਾਰਤੀ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ। ਪਰ ਕਈ ਜਿਹੜੇ ਨੇ ਲੋਕ ਇਸ ਗੱਲ ਦੇ ਉੱਤੇ ਸਵਾਲ ਜ਼ਰੂਰ ਖੜੇ ਕਰ ਰਹੇ ਨੇ ਕਿ ਗੈਰ ਕਾਨੂੰਨੀ ਤਾਂ ਗੈਰ ਕਾਨੂੰਨੀ ਆ, ਜਦੋਂ ਗੈਰ ਕਾਨੂੰਨੀ ਢੰਗ ਦੇ ਨਾਲ ਤੁਸੀਂ ਜਾਓਗੇ ਤਾਂ ਫਿਰ ਅਜਿਹਾ ਹੀ ਹੋਵੇਗਾ। ਤਾਂ ਪਰ ਇਸ ਦੇ ਵਿੱਚ ਕਸੂਰ ਕੀ ਨੌਜਵਾਨਾਂ ਦਾ, ਕਸੂਰ ਕੀ ਨੌਜਵਾਨਾਂ ਦੇ ਪਰਿਵਾਰਾਂ ਦਾ, ਕਸੂਰ ਕੀ ਟਰੰਪ ਸਰਕਾਰ ਦਾ, ਜਾਂ ਫਿਰ ਸਭ ਤੋਂ ਜ਼ਿਆਦਾ ਕਸੂਰ ਉਹਨਾਂ ਏਜੰਟਾਂ ਦਾ ਜਿਨ੍ਹਾਂ ਦੇ ਮੂੰਹ ਨੂੰ ਮਲਾਈ ਲੱਗੀ ਹੋਈ ਆ। ਤਾਂ ਮਲਾਈ ਮੋਟੀ ਉਹ ਖਾਂਦੇ ਨੇ, ਪੰਤਾਲੀ ਪੰਤਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਏ ਲੈ ਲੈਂਦੇ ਨੇ। ਏਜੰਟ ਜਿਹੜੇ ਨੇ ਲੋਕ ਇਹਨਾਂ ਨੂੰ ਭੋਲੇ ਭਾਲੇ ਨੌਜਵਾਨਾਂ ਨੂੰ ਕਹਿ ਦਿੰਦੇ ਨੇ ਤੁਹਾਨੂੰ ਜਹਾਜ਼ ਦੇ ਰਾਹੀਂ ਬ੍ਰਾਜ਼ੀਲ ਭੇਜਾਂਗੇ, ਬ੍ਰਾਜ਼ੀਲ ਤੋਂ ਤੁਹਾਨੂੰ ਅੱਗੇ ਭੇਜਾਂਗੇ, ਤੁਹਾਨੂੰ ਸੱਤ ਦਿਨਾਂ ਦੇ ਵਿੱਚ ਅਮਰੀਕਾ ਵਾੜ ਦੇਵਾਂਗੇ। ਪਰ ਸੱਤ ਸੱਤ ਮਹੀਨੇ ਜਿਹੜੇ ਨੇ ਇਹ ਨੌਜਵਾਨ ਜੰਗਲਾਂ ਦੇ ਵਿੱਚ ਭਟਕਦੇ ਰਹਿੰਦੇ ਨੇ, ਕਿਸ਼ਤੀਆਂ ਦੇ ਵਿੱਚ ਜਾਣਾ ਪੈਂਦਾ ਇਹਨਾਂ ਨੂੰ।
ਜੰਗਲਾਂ ਦੇ ਵਿੱਚੋਂ ਕਿਹੋ ਜਿਹੇ ਕਿਹੋ ਜਿਹੇ ਰਸਤਿਆਂ ਦੇ ਵਿੱਚੋਂ ਉਹਨਾਂ ਨੂੰ ਨਿਕਲਣਾ ਪੈਂਦਾ। ਨੌਜਵਾਨ ਖੁਦ ਜਿਹੜੀ ਆਪਣੀ ਜ਼ੁਬਾਨੀ ਆਪਣੀ ਦਾਸਤਾਨ ਸੁਣਾਉਂਦੇ ਹੋਏ ਨਜ਼ਰ ਆਉਂਦੇ ਨੇ, ਸੁਣ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਆ। ਇਹਨਾਂ ਨੂੰ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਲੰਘਣਾ ਪੈਂਦਾ, ਮੈਕਸੀਕੋ ਦੀ ਕੰਧ ਟੱਪਣੀ ਪੈਂਦੀ ਸੀ, ਕੋਲੰਬੀਆ ਦੇ ਜੰਗਲਾਂ ਦੇ ਵਿੱਚੋਂ ਜਾਣਾ ਪੈਂਦਾ ਸੀ। ਤਾਂ ਇਸ ਤਰੀਕੇ ਦੇ ਨਾਲ ਜਾ ਕੇ ਆਖਰ ਅਮਰੀਕਾ ਦੇ ਵਿੱਚ ਪਹੁੰਚੇ ਸੀ, ਪਰ ਅਮਰੀਕਾ ਨੇ ਦੇਸ਼ ਨਿਕਾਲਾ ਦੇ ਕੇ ਇਹਨਾਂ ਨੂੰ ਵਾਪਸ ਭੇਜ ਦਿੱਤਾ। ਵਾਪਸ ਵੀ ਭੇਜੇ ਕਿਹੜੇ ਹਾਲਾਤਾਂ ਦੇ ਵਿੱਚ? ਹੱਥਕੜੀਆਂ ਲਾ ਕੇ, ਪੈਰਾਂ ਦੇ ਵਿੱਚ ਬੇੜੀਆਂ ਲਾ ਕੇ, ਜਿਸ ਦਾ ਹੁਣ ਹਰ ਪਾਸੇ ਵਿਰੋਧ ਦੇਖਣ ਨੂੰ ਮਿਲ ਰਿਹਾ। ਤਾਂ ਕਿਸਾਨਾਂ ਦੇ ਵੱਲੋਂ ਵੀ ਐਲਾਨ ਕੀਤਾ ਕਿ ਇਸ ਐਲਾਨ ਤੋਂ ਬਾਅਦ ਜੋ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ ਜਾਵੇਗਾ, ਉਸ ਦਾ ਅਸਰ ਅਮਰੀਕਾ ਸਰਕਾਰ ਤੇ ਪਵੇਗਾ। ਦੇਖਣ ਵਾਲੀ ਗੱਲ ਰਹੇਗੀ।